ਹੜ੍ਹਾਂ ਦੇ ਕਾਰਨ ਦੇਖੋ ਬਹੁਤ ਜ਼ਬਰਦਸਤ ਫਰਕ ਹੈ। ਬਾਕੀ ਟੈਰਿਫ ਦੇ ਨਾਲ ਤਾਂ ਐਕਸਪੋਰਟ ਨੂੰ ਅਗਰ ਦੇਖੀਏ ਤਾਂ ਅ, ਸਮਝ ਲਓ all over India garment sector ਸਭ ਤੋਂ ਜ਼ਿਆਦਾ ਇਫੈਕਟਡ ਹੋਇਆ ਹੈ।
ਸਰ, ਬਹੁਤ ਵੱਡੇ ਆਰਡਰ ਹੁੰਦੇ ਆ। ਜਿੰਨੀ ਸਾਡਾ ਯੂਪੀ ਬਿਹਾਰ 'ਚ ਖਪਤ ਹੈ, ਉਨੀ ਸਾਡੀ ਜੇ ਐਂਡ ਕੇ 'ਚ ਵੀ ਖਪਤ ਹੈ, ਲੇਕਿਨ ਉਧਰੋਂ ਕੋਈ ਹਿਮਾਚਲ, ਜੇ ਐਂਡ ਕੇ ਤੋਂ ਕੋਈ ਵੀ ਕਸਟਮਰ ਨਹੀਂ ਆਇਆ।
ਸਰਦੀ ਪੈਂਦੀ ਹੈ, ਨਾਰਥ ਦੇ ਵਿੱਚ ਹੀ ਜ਼ਿਆਦਾਤਰ ਪੈਂਦੀ ਹੈ। ਉਹਦੀ ਵਜ੍ਹਾ ਕਰਕੇ ਉਹਦੇ 'ਚ ਵੀ ਜਿਹੜਾ ਇਹਨਾਂ ਦਾ ਸ਼ੇਅਰ ਹੈ, ਜੰਮੂ ਕਸ਼ਮੀਰ ਦਾ ਜਾਂ ਹਿਮਾਚਲ ਦਾ, ਬਹੁਤ ਜ਼ਬਰਦਸਤ ਵੂਲਨ ਦੇ ਵਿੱਚ ਸ਼ੇਅਰ ਹੈਗਾ, ਉਹ ਸਾਰੇ ਦਾ ਸਾਰਾ ਇਫੈਕਟਡ ਹੋਊਗਾ।
ਟ੍ਰੇਨਾਂ ਵੀ ਘੱਟ ਚੱਲ ਰਹੀਆਂ, ਬੱਸਾਂ ਵੀ ਘੱਟ ਚੱਲ ਰਹੀਆਂ। ਉਹ ਇਸੇ ਕਰਕੇ ਹੈ ਕਿ ਉੱਥੇ ਲੋਕੀ ਫਿਲਹਾਲ ਤਾਂ ਆਪਣੇ ਘਰ ਦੀ ਰੋਟੀ ਦੇ ਮਗਰ ਪਏ ਆ, ਪਰਚੇਜ਼ਿੰਗ ਕਿੱਥੋਂ ਕਰਨੀ?
ਉਹ ਅਗਲੇ ਆਪਣਾ ਘਰ-ਬਾਰ ਦੇਖੂਗਾ ਜਾਂ ਕੁਛ ਆਪਣੇ ਆਪ ਨੂੰ ਸਟੈਂਡ ਕਰੂਗਾ ਜਾਂ ਕੁਛ ਵੀ ਹੈ। ਤੇ ਮਾਲ ਤਾਂ ਬਾਜ਼ਾਰ 'ਚ ਹੀ ਵਿਕਣਾ ਨਾ, ਜਦ ਪਬਲਿਕ ਹੋਏਗੀ ਨਹੀਂ, ਉਹ ਆਪਣਾ ਹੀ ਸਾਰਾ ਕੁਝ ਹੀ ਰੁੜ ਗਿਆ। ਉਹਨਾਂ ਨੂੰ ਵੀਹ ਵੀਹ ਸਾਲ ਲੱਗ ਜਾਂਦੇ ਇੱਕ ਮਕਾਨ ਬਣਾਉਣ ਨੂੰ।
ਮਤਲਬ ਅੱਠਵੇਂ ਮਹੀਨੇ ਕੰਮ ਸ਼ੁਰੂ ਹੋ ਜਾਂਦਾ, ਅੱਜ ਤਾਂ ਨੌਵਾਂ ਮਹੀਨਾ ਖਤਮ ਹੋ ਗਿਆ, ਵਪਾਰ ਹੈ ਨਹੀਂ, ਵਪਾਰ ਖਾਲੀ ਪਿਆ। ਦੇਖੋ, ਤੁਸੀਂ ਬਾਜ਼ਾਰ ਆਏ ਹੋ, ਬਾਜ਼ਾਰ ਸਾਰੇ ਖਾਲੀ ਪਏ। ਉਹ ਲੇਬਰ ਕਈ ਤਾਂ ਵਾਪਸ ਹੀ ਚਲੇ ਗਈ, ਜਿਹੜੀ ਹੈਗੀ ਹੈ ਉਹ ਡਰੀ ਪਈ ਹੈ ਵੀ ਇਹ ਬਾੜ੍ਹ ਕਿੱਦਾਂ ਆਈ ਹੈ। ਅਸੀਂ ਅਠਾਸੀ ਦੀ ਬਾੜ੍ਹ ਵੀ ਦੇਖੀ।
ਸੂਬੇ ਭਰ ਸਮੇਤ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਵਿੱਚ ਆਏ ਹੜ੍ਹਾਂ ਕਾਰਨ ਪੰਜਾਬ ਦੇ ਲੁਧਿਆਣੇ ਦੀ ਹੌਜਰੀ ਇੰਡਸਟਰੀ ਸੱਤਰ ਫੀਸਦੀ ਤੱਕ ਘਾਟੇ ਦੀ ਮਾਰ ਦਾ ਸਾਹਮਣਾ ਕਰ ਰਹੀ ਹੈ। ਵਪਾਰੀਆਂ ਦੇ ਦੱਸਣ ਮੁਤਾਬਕ ਸਤੰਬਰ ਮਹੀਨੇ ਦੇ ਵਿੱਚ ਉਹਨਾਂ ਕੋਲ ਵੱਖ-ਵੱਖ ਰਾਜਾਂ ਤੋਂ ਵਪਾਰੀ ਆਉਂਦੇ ਨੇ ਅਤੇ ਸੀਜ਼ਨ ਦੇ ਹਿਸਾਬ ਨਾਲ ਮਾਲ ਖਰੀਦਦੇ ਨੇ। ਉਹਨਾਂ ਕਿਹਾ, ਕੁਝ ਆਰਡਰ ਪਹਿਲਾਂ ਤੋਂ ਵੀ ਦਿੱਤੇ ਹੋਏ ਸਨ, ਰੁਕੇ ਹੋਏ ਨੇ, ਇਸ ਦੀ ਮੁੱਖ ਵਜ੍ਹਾ ਹੈ ਹੜ੍ਹ। ਦੱਸ ਦਈਏ ਕਿ ਉਹਨਾਂ ਇਹ ਵੀ ਕਿਹਾ, ਪਹਿਲਾਂ ਕਰੋਨਾ ਕਾਲ ਦੇ ਸਮੇਂ ਉਹਨਾਂ ਨੂੰ ਮੰਦੀ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਜੰਗ ਤੋਂ ਬਾਅਦ ਲੱਗੇ ਟੈਰਿਫ ਕਾਰਨ ਵੀ ਉਹਨਾਂ ਦੀ ਹੌਜ਼ਰੀ ਕਾਰੋਬਾਰ ਤੇ ਗਹਿਰਾ ਅਸਰ ਪਿਆ ਹੈ। ਉਹਨਾਂ ਕਿਹਾ, ਜਿੱਥੇ ਹੁਣ ਹੜ੍ਹਾਂ ਕਾਰਨ ਪੰਜਾਬ ਦੇ ਕਈ ਪਿੰਡ ਤਬਾਹ ਹੋਏ ਨੇ, ਪਰ ਇਸ ਦੇ ਨਾਲ ਹੀ ਪਿੰਡਾਂ ਦੇ ਵਿੱਚ ਵਿਕਣ ਵਾਲਾ ਹੌਜ਼ਰੀ ਗਾਰਮੈਂਟ ਦੇ ਨਾਲ ਵੀ ਉਹਨਾਂ ਦਾ ਕਨੈਕਸ਼ਨ ਹੈ ਜਿਹੜਾ ਟੁੱਟ ਚੁੱਕਾ ਹੈ।
ਜਿਹੜੀ ਪੰਜਾਬ ਨੂੰ ਇਹ ਮਾਰ ਪਈ ਹੈ ਬਾੜ੍ਹ ਦੀ, ਪਹਿਲਾਂ ਦੇਖੋ ਕਰੋਨਾ ਦੀ ਮਾਰ ਪਈ, ਉਸ ਤੋਂ ਬਾਅਦ ਅਮਰੀਕਾ ਦੇ ਟੈਰਿਫ ਦੀ ਮਾਰ ਪਈ, ਹੁਣ ਸਾਡੇ ਪੰਜਾਬ ਨੂੰ, ਖੁਸ਼ਹਾਲ ਪੰਜਾਬ ਨੂੰ ਇਹ ਬਾੜ੍ਹ ਦੀ ਮਾਰ ਪੈ ਗਈ। ਉਹ ਏਡੀ ਜ਼ਬਰਦਸਤ ਇਹ ਮਾਰ ਹੈ ਕਿ ਤੁਸੀਂ ਦੇਖੋ ਵੀ ਪਿੰਡਾਂ ਦੇ ਵਿੱਚ ਤਾਂ ਛੇ ਛੇ, ਸੱਤ ਸੱਤ, ਅੱਠ ਅੱਠ ਫੁੱਟ ਪਾਣੀ ਘਰਾਂ ਦੇ ਵਿੱਚ ਵੜ ਗਿਆ, ਘਰ ਦੇ ਘਰ ਰੁੜ ਗਏ, ਜਾਨਵਰ ਰੁੜ ਗਏ। ਬੜਾ ਵੱਡਾ ਨੁਕਸਾਨ ਇੱਕ ਪੰਜਾਬ ਨੂੰ ਹੋਇਆ, ਲੇਕਿਨ ਉਹਦੇ ਨਾਲ ਨਾਲ ਸਾਡੇ ਵਪਾਰੀਆਂ ਨੂੰ ਬੜਾ ਨੁਕਸਾਨ ਹੋਇਆ, ਕਿਉਂਕਿ ਵਪਾਰ ਵੀ ਤਦ ਹੀ ਚੱਲਦਾ ਹੈ ਜੇ ਸਾਡੇ ਪੰਜਾਬ ਦੇ ਪਿੰਡ ਹਰਿਆਣਾ, ਹਿਮਾਚਲ, ਜੇ ਐਂਡ ਕੇ ਜੇ ਐਂਡ ਕੇ ਦੇਖੋ ਕਿੱਡੀ ਵੱਡੀ ਤਬਾਹੀ ਮਚੀ ਹੈ। ਇਹ ਤਾਂ ਹੀ ਸਾਡਾ ਵਪਾਰ ਚੱਲੂਗਾ ਜੀ, ਇਹ ਸਟੇਟਾਂ ਖੁਸ਼ਹਾਲ ਹੋਣਗੀਆਂ।
ਸਰ, ਕਿਸ ਚੀਜ਼ ਦਾ ਵਪਾਰ ਹੈ ਤੁਹਾਡਾ?
ਸਰ, ਟ੍ਰੇਡਿੰਗ ਗਾਰਮੈਂਟ ਲਾਈਨ ਦਾ ਹੈ। ਅਸੀਂ ਵੂਲਨ ਵੀ ਵੇਚਦੇ ਹਾਂ, ਗਾਰਮੈਂਟ ਵੀ ਵੇਚਦੇ ਹਾਂ, ਲੇਕਿਨ ਹੁਣ ਬਾਹਰੋਂ ਕਸਟਮਰ ਹੀ ਨਹੀਂ ਆ ਰਿਹਾ। ਟ੍ਰੇਨਾਂ ਹੀ ਬੰਦ ਹੈ, ਸਾਰੀਆਂ ਟ੍ਰੇਨਾਂ ਕੈਂਸਲ ਹੋ ਗਈਆਂ, ਟ੍ਰੇਨਾਂ ਸਿਰਫ ਅੰਬਾਲੇ ਤੱਕ ਆ ਰਹੀਆਂ।
ਸਰ, ਕਿ- ਅ, ਜ਼ਿਆਦਾਤਰ ਅਗਰ ਗੱਲ ਕਰੀਏ, ਇਫੈਕਟਡ ਹੋਏ ਨੇ ਹਿਮਾਚਲ ਅਤੇ ਜੇ ਐਂਡ ਕੇ, ਉੱਥੇ ਦੇ ਨਾਲ ਕਿੱਦਾਂ ਦੇ ਸੰਬੰਧ ਸੀਗੇ, ਕਿੰਨੇ ਕੁ ਆਰਡਰ ਸੀਗੇ?
ਸਰ, ਬਹੁਤ ਵੱਡੇ ਆਰਡਰ ਹੁੰਦੇ ਆ। ਜਿੰਨੀ ਸਾਡਾ ਯੂਪੀ ਬਿਹਾਰ 'ਚ ਖਪਤ ਹੈ, ਉਨੀ ਸਾਡੀ ਜੇ ਐਂਡ ਕੇ 'ਚ ਵੀ ਖਪਤ ਹੈ, ਲੇਕਿਨ ਉੱਧਰੋਂ ਕੋਈ ਹਿਮਾਚਲ ਜੇ ਐਂਡ ਕੇ 'ਚੋਂ ਕੋਈ ਵੀ ਕਸਟਮਰ ਨਹੀਂ ਆ ਰਿਹਾ।
ਕਾਰਨ ਕੀ ਹੈ ਜੀ?
ਕਾਰਨ ਹੈ ਬਾਹਰ ਦਾ। ਉਹ ਦੇਖੋ, ਉੱਥੇ ਤਾਂ ਹਿਮਾਚਲ ਔਰ ਜੇ ਐਂਡ ਕੇ ਦੇ ਵਿੱਚ ਤਾਂ ਸੜਕਾਂ ਹੀ ਸੜਕਾਂ ਮਤਲਬ ਖਤਮ ਹੀ ਹੋ ਗਈਆਂ। ਉਹ ਕਨੈਕਟੀਵਿਟੀ ਵੀ ਘੱਟ ਹੈ, ਟ੍ਰੇਨਾਂ ਵੀ ਘੱਟ ਚੱਲ ਰਹੀਆਂ, ਬੱਸਾਂ ਵੀ ਘੱਟ ਚੱਲ ਰਹੀਆਂ। ਉਹ ਇਸੇ ਕਰਕੇ ਹੈ ਕਿ ਉੱਥੇ ਲੋਕੀ ਫਿਲਹਾਲ ਤਾਂ ਆਪਣੇ ਘਰ ਦੀ ਰੋਟੀ ਦੇ ਮਗਰ ਪਏ ਆ, ਪਰਚੇਜਿੰਗ ਕਿੱਥੋਂ ਕਰਨਗੇ?
ਕਿੰਨੇ ਕੁ ਪਰਸੈਂਟ ਮਾ ਜਿਹੜਾ ਕੰਮ ਇਫੈਕਟ ਹੋਇਆ ਤੇ ਕਦੋਂ ਤੱਕ ਉਮੀਦ ਹੈ?
ਸਰ, ਸੱਤਰ ਪਰਸੈਂਟ ਕੰਮ ਇਫੈਕਟਿਵ ਹੈ। ਹੁਣ ਆ ਕੇ ਸਾਡੇ ਜਿਹੜੇ ਵੂਲਨ ਦਾ ਕੰਮ ਕਰਦੇ ਆ, ਉਹਨਾਂ ਨੂੰ ਆਹੀ ਦੋ ਮਹੀਨੇ ਦਾ ਕੰਮ ਹੁੰਦਾ। ਇੱਕ ਤਾਂ ਦੀਵਾਲੀ ਦਾ ਤਿਉਹਾਰ ਇੱਕ ਮਹੀਨਾ ਪਹਿਲਾਂ ਆ ਗਿਆ ਔਰ ਦੂਜਾ ਆ ਇਸ ਟਾਈਮ ਤੇ ਆ ਕੇ ਸਾਡਾ ਵਪਾਰ ਸ਼ੁਰੂ ਹੋ ਜਾਂਦਾ ਬੜੀ ਅੱਛੇ ਤਰੀਕੇ ਨਾਲ। ਮਤਲਬ ਅੱਠਵੇਂ ਮਹੀਨੇ ਕੰਮ ਸ਼ੁਰੂ ਹੋ ਜਾਂਦਾ, ਅੱਜ ਤਾਂ ਨੌਵਾਂ ਮਹੀਨਾ ਖਤਮ ਹੋ ਗਿਆ, ਵਪਾਰ ਹੈ ਨਹੀਂ, ਵਪਾਰ ਖਾਲੀ ਪਿਆ। ਦੇਖੋ, ਤੁਸੀਂ ਬਾਜ਼ਾਰ ਆਏ ਹੋ, ਬਾਜ਼ਾਰ ਸਾਰੇ ਖਾਲੀ ਪਏ। ਅਸੀਂ ਤਾਂ ਆਪ ਪਰੇਸ਼ਾਨ ਹੋ ਗਏ ਹਾਂ ਵੀ ਇੱਦਾਂ ਅਗਰ ਸਾਨੂੰ ਕੋਈ ਨਾ ਕੋਈ ਪ੍ਰਕਿਰਤਿਕ ਮਾਰ ਪੈਂਦੀ ਰਹੀ ਤਾਂ ਵਪਾਰ ਸਾਡਾ ਬਿਲਕੁਲ ਹੀ ਖਤਮ ਹੋਣ ਦੇ ਕਗਾਰ ਤੇ ਆ ਜਾਏਗਾ।
ਲੱਗਦਾ ਸਰ, ਖਰਚੇ ਵੀ ਨੇ ਦੁਕਾਨਾਂ ਦੇ, ਲੇਬਰ ਦੇ ਖਰਚੇ ਨੇ।
ਸਰ, ਖਰਚਾ ਤਾਂ ਤੁਹਾਡੇ ਸਾਹਮਣੇ ਹੀ ਹੈ ਵੀ ਸਵੇਰੇ ਦੁਕਾਨ ਖੁੱਲ੍ਹੇ ਬਿਨਾਂ ਪਹਿਲਾਂ ਹੀ ਖਰਚਾ ਸ਼ੁਰੂ ਹੋ ਜਾਂਦਾ ਔਰ ਖਰਚਾ ਵੀ ਵੱਡੇ ਸਤਰ ਤੇ ਸ਼ੁਰੂ ਹੋ ਜਾਂਦਾ। ਤੇ ਜਿਹਦਾ ਜਿੱਡਾ ਵੱਡਾ ਖਰਚਾ ਹੈ, ਜਿੱਡੀ ਵੱਡੀ ਦੁਕਾਨ ਆ, ਉਹਨੂੰ ਓਡਾ ਵੱਡਾ ਖਰਚਾ ਪੈ ਰਿਹਾ, ਜਿਹਦੀ ਜਿੱਡੀ ਵੱਡੀ ਫੈਕਟਰੀ ਹੈ, ਉਹਨੂੰ ਓਡਾ ਵੱਡਾ ਖਰਚਾ ਪੈ ਰਿਹਾ। ਤੇ ਇਸ ਕਰਕੇ ਅਸੀਂ ਤਾਂ ਜ਼ਿਆਦਾ ਪ੍ਰਭਾਵਿਤ ਹੋਏ ਹਾਂ ਇਸ ਹੜ੍ਹ ਤੋਂ। ਤਾਂ ਭਗਵਾਨ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਇਹ ਜਲਦ ਤੋਂ ਜਲਦ ਹਾਲਾਤ ਦੇ ਵਿੱਚ ਸੁਧਾਰ ਹੋਵੇ ਔਰ ਇਹ ਹੜ੍ਹ ਖਤਮ ਹੋਣ ਤੇ ਕਨੈਕਟੀਵਿਟੀ ਚਾਲੂ ਹੋਵੇ ਔਰ ਕਸਟਮਰ ਲੁਧਿਆਣੇ ਆਵੇ। Ludhiana ਇੱਕ ਧਾਰਮਿਕ ਨਗਰੀ ਵੀ ਹੈ, ਇੱਥੇ ਇੰਨੇ ਧਾਰਮਿਕ ਆਯੋਜਨ ਹੁੰਦੇ ਆ, ਸਾਰਾ ਵਪਾਰੀ ਹਰ ਹਰ ਵਰਗ ਵਪਾਰੀ ਦਾ ਉਹ ਸਾਰੇ ਕੰਮਾਂ ਦੇ ਵਿੱਚ ਵਪਾਰੀ ਸਹਿਯੋਗ ਕਰਦਾ। ਅੱਜ ਕੱਲ੍ਹ ਅਸੀਂ ਹੜ੍ਹ ਪੀੜਤਾਂ ਲਈ ਵੀ ਵਪਾਰੀ ਕੰਮ ਕਰ ਰਿਹਾ, ਬੜਾ ਸਮਾਨ ਲੈ ਕੇ ਜਾ ਰਹੇ ਹਾਂ ਅਸੀਂ। ਕਦੀ ਸੁਲਤਾਨਪੁਰ ਮੈਂ ਜਾ ਕੇ ਆਇਆ, ਗੁਰਦਾਸਪੁਰ ਜਾ ਕੇ ਆਇਆ। ਲੇਕਿਨ ਜੇ ਵਪਾਰੀ ਖੁਸ਼ਹਾਲ ਹੋਊਗਾ ਤੇ ਉਹ ਅੱਗੇ ਖੁਸ਼ਹਾਲੀ ਵੰਡੂਗਾ, ਜੇ ਵਪਾਰੀ ਖੁਸ਼ਹਾਲ ਨਹੀਂ ਹੋਊਗਾ ਤੇ ਉਹ ਖੁਸ਼ਹਾਲੀ ਕਿੱਥੋਂ ਵੰਡ ਪਾਊਗਾ?
ਲੱਗਦਾ ਕਿ ਨਾਲ ਦੀ ਨਾਲ ਲੇਬਰ ਤੇ ਵੀ ਮਾਰ ਪਊਗੀ? ਜੇਕਰ ਕਾਰੋਬਾਰ ਤੇ ਮਾਰ ਪੈਂਦੀ ਹੈ ਤਾਂ ਫੈਕਟਰੀਆਂ ਦੇ ਵਿੱਚ ਜਿਹੜੀ ਹੈ ਲੇਬਰ ਉਹ ਵੀ।
ਸਰ, ਲੇਬਰ ਦੀ ਬਹੁਤ ਵੱਡੀ ਮਾਰ ਪਈ ਹੈ ਸਾਨੂੰ। ਦੇਖੋ, ਲੇਬਰ ਕਈ ਤਾਂ ਵਾਪਸ ਹੀ ਚਲੇ ਗਈ, ਜਿਹੜੀ ਹੈਗੀ ਹੈ ਉਹ ਡਰੀ ਪਈ ਹੈ ਵੀ ਇਹ ਬਾੜ ਕਿੱਦਾਂ ਆਈ ਹੈ। ਅਸੀਂ ਅਠਾਸੀ ਦੀ ਬਾੜ ਵੀ ਦੇਖੀ ਹੈ, ਅਠਾਸੀ ਤੋਂ ਬਾਅਦ ਪਾਣੀ ਆਇਆ ਵਾ ਵੀ ਇੰਨਾ ਜ਼ਬਰਦਸਤ ਜਿਹੜੀ ਇਹ ਬਾੜ ਆਈ ਹੈ। ਪਹਿਲਾਂ ਅਠਾਸੀ 'ਚ ਮੈਂ ਦੇਖੀ ਹੈ, ਅਸੀਂ ਉਹਦੇ 'ਚ ਵੀ ਬੜਾ ਕੰਮ ਕੀਤਾ ਬਾੜ 'ਚ, ਔਰ ਹੁਣ ਅਸੀਂ ਦੇਖਿਆ ਵੀ ਇਹ ਦੁਬਾਰਾ ਉੱਡੀ ਉਹਨੂੰ ਵੱਡੀ ਬਾੜ ਆਈ ਹੈ। ਲੇਬਰ ਤਾਂ ਪਹਿਲਾਂ ਹੀ ਡਰ ਜਾਂਦੀ ਹੈ ਜਦੋਂ ਵੀ ਕੋਈ ਮਾੜੀ ਜਿਹੀ ਗੱਲ ਹੁੰਦੀ ਹੈ। ਤਾਂ ਜਦੋਂ ਪਿੱਛੇ ਆਪਣੇ ਜੰਗ ਦੇ ਹਾਲਾਤ ਹੋਏ ਸੀ, ਉਦੋਂ ਵੀ ਲੇਬਰ ਸਾਰੀ ਪਿੰਡਾਂ ਨੂੰ ਚਲੇ ਗਈ ਸੀ। ਹੁਣ ਵੀ ਤਕਰੀਬਨ ਲੇਬਰ ਪਿੰਡਾਂ ਨੂੰ ਚਲੇ ਗਈ ਹੈ, ਲੇਕਿਨ ਦੁਬਾਰਾ ਵਾਪਿਸ ਆਉਣ ਦੇ ਹੀ ਦੁਬਾਰਾ ਕੰਮ ਸ਼ੁਰੂ ਹੋਣਗੇ।
ਲੱਗਦਾ ਬਾਰਡਰ ਏਰੀਆ ਹੋਣ ਕਰਕੇ ਵੱਡੀ ਮਾਰ ਜਿਹੜੀ ਪੰਜਾਬ ਨੂੰ ਹਰ ਪਾਸੇ ਝੱਲਣੀ ਪੈ ਰਹੀ ਹੈ?
ਸਰ, ਹੈ ਹੀ ਹੈ, ਨੈਚੁਰਲੀ ਗੱਲ ਹੈ, ਇਹ ਤਾਂ ਬਾਰਡਰ ਏਰੀਆ ਹੋਣ ਕਰਕੇ ਤਾਂ ਸਾਨੂੰ ਇਹ ਮਾਰ ਝੇਲਣੀ ਓ ਪੈ ਰਹੀ।
ਕੋਈ ਪੈਕੇਜ ਦੀ ਜਿਹੜੀ ਆ ਮੰਗ ਜਿਹੜੀ ਆ ਇੰਡਸਟਰੀਸਟ ਵੱਲੋਂ ਕੀਤੀ ਜਾ ਰਹੀ ਹੈ ਸਰਕਾਰ ਤੋਂ, ਕੇਂਦਰ ਤੋਂ ਜਾਂ ਪੰਜਾਬ ਸਰਕਾਰ ਤੋਂ, ਕਿਸ ਤਰ੍ਹਾਂ ਦਾ ਰਾਹਤ ਪੈਕੇਜ ਜਾਂ ਕੋਈ ਜਿੱਦਾਂ ਬਿਜਲੀ ਤੇ ਛੋਟ ਜਾਂ ਕਿਸੇ ਤਰ੍ਹਾਂ ਦੀ?
ਸਰ ਦੇਖੋ, ਸਾਰਿਆਂ ਨੂੰ ਰਾਹਤ ਪੈਕੇਜ ਮਿਲਦਾ, ਵਪਾਰੀ ਨੂੰ ਕੁਛ ਨਹੀਂ ਮਿਲਦਾ। ਵਪਾਰੀ ਨੂੰ ਵੀ ਰਾਹਤ ਪੈਕੇਜ ਮਿਲਣਾ ਚਾਹੀਦਾ।
ਹੜ੍ਹਾਂ ਦੀ ਮਾਰ ਦਾ ਤਾਂ ਬਹੁਤ ਜ਼ਿਆਦਾ ਫਰਕ ਪੈਣਾ ਜੀ ਇਸ ਚੀਜ਼ 'ਤੇ। ਹਿਮਾਚਲ ਵੀ, ਇੱਧਰ ਵੀ, ਪੰਜਾਬ ਵੀ ਜਿਹੜਾ ਵਾ ਅਠਾਸੀ 'ਚ ਦੇਖ ਕੇ ਇੰਨਾ ਬੁਰਾ ਹਾਲ ਦੇਖ ਕੇ ਬਹੁਤ ਜ਼ਿਆਦਾ ਹੋ ਗਿਆ ਸੀ ਨੁਕਸਾਨ। ਇਸ ਵਾਰੀ ਤਾਂ ਸਮਝ ਹੀ ਨਹੀਂ ਲੱਗੀ ਵੀ ਇੰਨਾ ਜ਼ਿਆਦਾ ਪਾਣੀ ਇਹਨਾਂ ਨੇ, ਜਾਂ ਤਾਂ ਕੋਈ ਸਰਕਾਰ ਦੀਆਂ ਕੋਈ ਇਹਦੇ ਵਿੱਚ ਕੋਈ ਨਾਕਾਮੀਆਂ ਹੋਣੀਆਂ ਵੀ ਜਿਹੜਾ ਉਹਨੂੰ ਥੱਲੇ ਨਹੀਂ ਪਹਿਲਾਂ ਕੀਤਾ। ਉਹਨਾਂ ਨੂੰ ਪਤਾ ਵੀ ਸੀਗਾ ਵੀ ਬਾਰਿਸ਼ ਦਾ ਬਹੁਤ ਜ਼ਿਆਦਾ ਇਸ ਵਾਰੀ ਪ੍ਰਕੋਪ ਹੈਗਾ, ਉਹਦਾ ਅਰੇਂਜਮੈਂਟ ਨਹੀਂ ਸਹੀ ਕੀਤਾ ਸੀ। ਇੱਕਦਮ ਫਿਰ ਉੱਧਰੋਂ ਬਾਰਿਸ਼ ਵੀ ਤੇਜ਼ ਹੋ ਗਈ ਅਤੇ ਉੱਧਰੋਂ ਫਿਰ ਉਹਨੂੰ ਥੱਲੇ ਵੀ ਨਹੀਂ ਕਰਨ ਜੋਗੇ ਰਹੇ। ਫਿਰ ਇੱਕਦਮ ਇਹਨਾਂ ਨੇ ਜ਼ਿਆਦਾ ਛੱਡਤਾ ਅਤੇ ਉਹ ਉਹਦੇ ਵਿੱਚ ਪੰਜਾਬ ਸਾਰਾ ਇੰਨਾ ਜ਼ਿਆਦਾ ਪਹਿਲੀ ਵਾਰ ਲਪੇਟੇ 'ਚ ਆ ਗਿਆ।
ਲੱਗਦਾ ਕਿ ਜੰਮੂ ਕਸ਼ਮੀਰ ਜਾਂ ਹਿਮਾਚਲ ਦੇ ਗਾਹਕ ਜਿਹੜੇ ਬਿਲਕੁਲ ਹੀ ਨਹੀਂ ਆ ਰਹੇ?
ਹਾਂ, ਬਿਲਕੁਲ ਨਹੀਂ ਆ ਰਹੇ, ਬੱਦਲ ਫਟੀ ਜਾ ਰਹੇ ਆ। ਦੂਜਾ ਪੁਲ ਜਿਹੜੇ ਆ ਟੁੱਟ ਗਏ, ਗੱਡੀਆਂ ਜਿੱਦਾਂ ਦੇਖਦੇ ਵੀਡੀਓ ਸੀ ਆਪਣਾ ਇਹਦੇ ਨਿਊਜ਼ 'ਤੇ, ਅਤੇ ਉਦੋਂ ਪੁਲ 'ਚ ਗੱਡੀਆਂ ਸਾਰੀਆਂ ਥੱਲੇ ਗਿਰ ਰਹੀਆਂ ਕਰ ਰਹੀਆਂ ਸੀ। ਪਹਿਲੀ ਵਾਰ ਇੱਦਾਂ ਦਾ ਪੂਰੀ ਪਰਲੇ ਦੇਖ ਰਹੇ ਆ। ਨਹੀਂ, ਬਹੁਤ ਜ਼ਿਆਦਾ,
ਜੇ ਪਿਛਲੇ ਸਾਲਾਂ ਦੀ ਗੱਲ ਕਰੀਏ, ਪਿਛਲੇ ਸਾਲਾਂ ਦੇ ਮੁਕਾਬਲੇ ਕਿੰਨਾ ਕੁ ਬਿਜ਼ਨਸ ਜਿਹੜਾ ਘਟਿਆ ਵਾ?
ਬਹੁਤ ਜ਼ਿਆਦਾ ਜੀ। ਬਿਜ਼ਨਸ ਇਸ ਟਾਈਮ ਤੱਕ ਬਿਲਕੁਲ ਹੀ ਨਹੀਂ ਐਨ ਬੰਦ ਹੋਇਆ ਹੋਇਆ ਬਿਲਕੁਲ। ਅੱਗੇ ਵੀ ਉਮੀਦ ਬਹੁਤ ਚਾਂਸ ਹੈ ਨਹੀਂ ਗਾ ਵੀ ਇੰਨਾ ਜ਼ਿਆਦਾ ਚੱਲੂਗਾ। ਉਹ ਅਗਲਾ ਆਪਣਾ ਘਰ ਬਾਰ ਦੇਖੂਗਾ ਜਾਂ ਕੁਛ ਆਪਣੇ ਆਪ ਨੂੰ ਸਟੈਂਡ ਕਰੂਗਾ ਜਾਂ ਕੁਛ ਵੀ ਹੈ। ਅਤੇ ਮਾਲ ਤਾਂ ਬਾਜ਼ਾਰ 'ਚ ਹੀ ਵਿਕਣਾ ਨਾ, ਜਦ ਪਬਲਿਕ ਹੋਏਗੀ ਨਹੀਂ, ਉਹ ਆਪਣਾ ਹੀ ਸਾਰਾ ਕੁਛ ਹੀ ਰੁੜ ਗਿਆ। ਉਹਨਾਂ ਨੂੰ ਵੀਹ ਵੀਹ ਸਾਲ ਲੱਗ ਜਾਂਦੇ ਇੱਕ ਮਕਾਨ ਬਣਾਉਣ ਨੂੰ ਇੱਕ ਬੰਦੇ ਨੂੰ।
ਲੱਗਦਾ ਕਿ ਪੇਮੈਂਟਾਂ ਪੂਮੈਂਟਾਂ ਵੀ ਜਿਹਨਾਂ ਲੋਕਾਂ ਨੇ ਉਧਾਰ ਲਿੱਤਾ ਸੀ ਉਹਨਾਂ ਦੀਆਂ?
ਹਾਂ, ਪੇਮੈਂਟਾਂ ਰੁਕਣਗੀਆਂ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਸ ਵਾਰੀ ਕੋਈ ਉਮੀਦ ਹੈ ਨਹੀਂ ਕੋਈ ਬਹੁਤ ਵਧੀਆ ਕੋਈ ਰਿਜ਼ਲਟ ਮਿਲੂਗਾ। ਸੀਜ਼ਨ ਸੀ
ਕਿੰਨੇ ਕੁ ਪਹਿਲਾਂ ਆਰਡਰ ਆਏ ਹੋਏ ਸੀਗੇ, ਹੁਣ ਜਿਵੇਂ ਗੱਡੀਆਂ ਰੁਕੀਆਂ,
ਉਹ ਸਾਰੇ ਹੀ ਕੈਂਸਲ ਕਰੀ ਜਾ ਰਹੇ ਆਰਡਰ। ਜਿੱਦਾਂ ਟਰਾਂਸਪੋਰਟਾਂ ਇੱਧਰ ਟਰਾਂਸਪੋਰਟ ਏਰੀਆ ਸਾਰੇ ਹੀ ਪਾਣੀ ਨਾਲ ਭਰਿਆ ਪਿਆ, ਅਗਲਾ ਮਾਲ ਹੀ ਨਹੀਂ ਲੈ ਰਿਹਾ।
ਹੂੰ
ਹਾਂ, ਮਾਲ ਹੀ ਨਹੀਂ ਬਿਲਕੁਲ ਲੈ ਰਿਹਾ ਜਿਹੜਾ ਹੈਗਾ, ਉਹ ਡਿਸਪੈਚ ਅਗਲਾ ਬਿਲਟੀ ਨਹੀਂ ਕਰ ਰਿਹਾ ਬਿਲਕੁਲ। ਅਗਲਾ ਕਹਿੰਦਾ ਜਦੋਂ ਬਿਲਕੁਲ ਹੀ ਨੋਰਮਲ ਹੋਊਗਾ, ਗੱਡੀਆਂ ਅੱਗੇ ਜਾਣਗੀਆਂ ਕਰਨਗੀਆਂ, ਪੁਲ ਪੁਲ ਟੁੱਟੇ ਪਏ ਆ, ਫੇਰ ਲਵਾਂਗੇ ਅਸੀਂ। ਬਹੁਤ ਜ਼ਿਆਦਾ ਮੰਦੀ ਦੀ ਮਾਰ ਝੇਲ ਲਿਆ ਜਿਹੜਾ ਉਹ ਜੀ ਉਹ ਜੀ ਟ੍ਰੇਡ ਜਿਹੜਾ ਹੈਗਾ ਬਹੁਤ ਜ਼ਿਆਦਾ।
ਕੀ ਲੱਗਦਾ ਖਰਚੇ ਵੀ ਨਹੀਂ ਨਿਕਲਣੇ, ਮੁਸ਼ਕਲ ਹੈ?
ਹਾਂ, ਬਹੁਤ ਮੁਸ਼ਕਲ ਹੈ ਜੀ ਇਸ ਵਾਰੀ ਨਾ, ਬਹੁਤ ਜ਼ਿਆਦਾ ਖਰਚੇ ਵੀ ਨਿਕਲਦੇ ਲੱਗਦੇ, ਉਮੀਦ ਹੈ ਨਹੀਂ।
ਮੈਂ ਜਿੱਥੋਂ ਤੱਕ ਅਗਰ ਆਪਾਂ ਪੰਜਾਬ ਦੇ ਫਲੱਡ ਦੇ ਬਾਰੇ ਗੱਲ ਕਰੀਏ ਕਿ ਇਹਦਾ ਹੋਜ਼ਰੀ ਗਾਰਮੈਂਟ ਇੰਡਸਟਰੀ ਨੂੰ ਕਿੰਨਾ ਕੁ ਫਰਕ ਪਿਆ, ਤਾਂ ਮੈਂ ਕਹਿਣਾ ਚਾਹੂੰਗਾ ਬਹੁਤ ਜ਼ਬਰਦਸਤ ਫਰਕ ਪਿਆ ਹੈ। ਔਰ ਜਿਹੜੇ ਅੱਗੇ ਵੀ ਹਾਲਾਤ ਹੋਣੇ ਆ, ਉਹ ਸ਼ਾਇਦ ਇਸ ਤੋਂ ਵੀ ਜ਼ਿਆਦਾ ਜਿਹੜਾ ਜਿੰਨਾ ਕੁ ਫਰਕ ਪਿਆ ਉਸ ਤੋਂ ਵੀ ਵੱਧ ਪਏਗਾ। ਉਹਦੇ ਕਈ ਰੀਜ਼ਨ ਹੈ। ਦੇਖੋ, ਜਿਹੜੇ ਫਲੱਡ ਦੇ ਕਾਰਨ ਸਭ ਤੋਂ ਪਹਿਲਾਂ ਤਾਂ ਜਿਹੜਾ ਕਸਟਮਰ ਨੇ ਆਉਣਾ ਹੁੰਦਾ ਸੀ, ਸਾਰਿਆਂ ਦੇ ਮਨ 'ਚ ਬਾਅਦ 'ਚ ਜਿਹੜਾ ਇਹ ਪੀਕ ਸੀਜ਼ਨ ਦਾ ਟਾਈਮ ਸ਼ੁਰੂ ਹੋਣ ਵਾਲਾ ਹੁੰਦਾ ਹੈ, ਸ਼ਰਾਧਾਂ ਦੇ ਵਿੱਚ ਇੱਥੇ ਫੁੱਲ ਕਸਟਮਰ ਆਉਂਦਾ, ਪਰ ਸਾਰਿਆਂ ਦੇ ਫੋਨ ਆ ਰਹੇ ਹੈ। ਉੱਥੇ ਇੱਦਾਂ ਡਰ ਦਾ ਮਾਹੌਲ ਬਣਿਆ ਦਾ ਕਿ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਹੜ੍ਹ ਆ ਚੁੱਕੀ ਹੈ। ਉਹ ਬਾਰ-ਬਾਰ ਇਹ ਕੁਐਰੀ ਕਰ ਰਹੇ ਆ ਕਿ ਗੱਡੀਆਂ ਚੱਲਦੀਆਂ, ਬੱਸਾਂ ਚੱਲਦੀਆਂ, ਅਸੀਂ ਆ ਕੇ ਫਸ ਤਾਂ ਨਹੀਂ ਜਾਵਾਂਗੇ ਕਿਤੇ। ਉਹਦੀ ਵਜ੍ਹਾ ਕਰਕੇ ਸਭ ਤੋਂ ਪਹਿਲਾਂ ਤਾਂ ਕਸਟਮਰ ਆ ਹੀ ਬਹੁਤ ਘੱਟ ਰਿਹਾ। ਦੂਸਰੀ ਚੀਜ਼, ਜਿਹੜੇ ਆਏ ਹੋਏ ਆ ਉਹਨਾਂ ਦੇ ਲਈ ਜਿਹੜੇ ਟਰਾਂਸਪੋਰਟੇਸ਼ਨ ਦੀ ਬੜੀ ਜ਼ਬਰਦਸਤ ਪ੍ਰੋਬਲਮ ਹੈ ਕਿ ਮਾਲ ਹੀ ਨਹੀਂ ਜਾ ਰਿਹਾ।
ਹੁਣ ਆਪਾਂ ਅਗਰ ਗੱਲ ਕਰੀਏ ਇੱਧਰਲੀ ਹਿਮਾਚਲ ਦੀ ਜਾਂ ਜੰਮੂ ਕਸ਼ਮੀਰ ਦੀ ਜਾਂ ਉੱਪਰ ਲੱਦਾਖ ਦੀ, ਜਿਹੜੇ ਕਨੈਕਟਡ ਏਰੀਆ ਪੰਜਾਬ ਦੇ ਨਾਲ, ਉਹ ਤਾਂ ਬਹੁਤ ਜ਼ਿਆਦਾ ਡਿਸਟਰਬ ਹੈ। ਮੈਂ ਸਮਝਦਾ ਹਿਮਾਚਲ ਦੇ ਵਿੱਚ ਤਾਂ ਕਈ ਛੋਟੇ ਮੋਟੇ ਜਿਹੜੇ ਸ਼ਹਿਰ ਹੈ ਜਾਂ ਸਾਰੀ ਕਨੈਕਟੀਵਿਟੀ ਬਿਲਕੁਲ ਬ੍ਰੇਕ ਹੋ ਚੁੱਕੀ ਹੈ ਔਰ ਸਰਦੀ ਦਾ ਸੀਜ਼ਨ ਸਾਡਾ ਕਾਫੀ ਹੱਦ ਤੱਕ ਵੀਹ ਪੱਚੀ ਪਰਸੈਂਟ ਨਾਰਥ, ਦੇਖੋ ਜਿਹੜੀ ਹਿੰਦੁਸਤਾਨ 'ਚ ਸਰਦੀ ਪੈਂਦੀ ਹੈ, ਨਾਰਥ ਦੇ ਵਿੱਚ ਹੀ ਜ਼ਿਆਦਾਤਰ ਪੈਂਦੀ ਹੈ। ਉਹਦੀ ਵਜ੍ਹਾ ਕਰਕੇ ਉਹਦੇ 'ਚ ਵੀ ਜਿਹੜਾ ਇਹਨਾਂ ਦਾ ਸ਼ੇਅਰ ਹੈ ਜੰਮੂ ਕਸ਼ਮੀਰ ਦਾ ਜਾਂ ਹਿਮਾਚਲ ਦਾ, ਬਹੁਤ ਜ਼ਬਰਦਸਤ ਵੂਲਨ ਦੇ ਵਿੱਚ ਸ਼ੇਅਰ ਹੈਗਾ, ਉਹ ਸਾਰੇ ਦਾ ਸਾਰਾ ਇਫੈਕਟਡ ਹੋਊਗਾ। ਮੈਂ ਸਮਝਦਾ ਘੱਟੋ ਘੱਟ ਸਾਡੀ ਹੋਜ਼ਰੀ ਇੰਡਸਟਰੀ ਨੂੰ ਦਸ ਪੰਦਰਾਂ ਪਰਸੈਂਟ ਦਾ ਅਗਰ ਸਿਰਫ ਵਿੰਟਰ ਦਾ ਦੇਖੀਏ, ਆ ਦੋ ਸਟੇਟਾਂ ਦਾ ਫਰਕ ਪਏਗਾ। ਔਰ ਅੱਗੇ ਵੀ ਕੋਈ ਉਹਦੇ ਸੁਧਰਨ ਦੀ ਫਿਲਹਾਲ ਕੋਈ ਸੰਭਾਵਨਾ ਨਹੀਂ, ਕਿਉਂਕਿ ਰਸਤੇ ਬੰਨੇ, ਹਿਮਾਚਲ 'ਚ ਟੂਰਿਜ਼ਮ ਬਿਲਕੁਲ ਖਤਮ ਹੈ, ਲੋਕਲ ਜਿਹੜੀ ਆਬਾਦੀ ਹੈ ਸਿਰਫ ਉਹਦੀ ਖਪਤ ਦੇ ਉੱਤੇ ਡਿਪੈਂਡ ਹੈ। ਉਹਦੇ ਵਿੱਚ ਵੀ ਜਦੋਂ ਇਦਾਂ ਦੇ ਕੋਈ ਹਾਲਾਤ ਬਣਦੇ ਆ ਬਾੜ੍ਹ ਦੇ, ਤਾਂ ਇਕਨੋਮਿਕਲੀ ਵੀਕ ਹੋ ਜਾਂਦੇ ਆ ਔਰ ਜਦੋਂ ਇਕਨੋਮਿਕਲੀ ਕੋਈ ਵੀਕਰ ਹੁੰਦਾ ਤਾਂ ਸਭ ਤੋਂ ਜ਼ਿਆਦਾ ਜਿਹੜਾ ਇਫੈਕਟ ਹੈ ਉਹ ਗਾਰਮੈਂਟ ਦੇ ਉੱਤੇ ਹੀ ਪੈਂਦਾ। ਕਾਰਨ ਕੀ ਹੈ? ਰੋਟੀ ਤੋਂ ਬਿਨਾਂ ਗੁਜ਼ਾਰਾ ਨਹੀਂ, ਉਹਦੇ ਨੂੰ ਉਹਨੂੰ ਪਹਿਲ ਦੇਣੀ ਪੈਣੀ ਹੈ ਔਰ ਸਾਰੇ ਦਾ ਸਾਰਾ ਅਸਰ ਗਾਰਮੈਂਟ ਦੇ ਉੱਤੇ ਹੀ ਪੈਂਦਾ ਹੈ। ਤੇ ਇਸ ਵਜ੍ਹਾ ਕਰਕੇ ਸੇਮ ਪੋਜੀਸ਼ਨ ਹੀ ਜੰਮੂ ਕਸ਼ਮੀਰ ਦੀ ਹੈ। ਜੰਮੂ ਕਸ਼ਮੀਰ 'ਚ ਟੂਰਿਸਟ ਬਿਲਕੁਲ ਨਹੀਂ ਹੈ, ਯਾਤਰਾ ਵੀ ਸਥਗਿਤ ਹੋ ਚੁੱਕੀ ਹੈ, ਆਪਾਂ ਦੇਖ ਹੀ ਰਹੇ ਹਾਂ ਸਾਰੇ ਰਸਤੇ ਡਿਸਟਰਬ ਹੈ। ਤੇ ਸ਼੍ਰੀਨਗਰ ਦਾ ਤਾਂ ਪਹਿਲਾਂ ਹੀ ਟੂਰਿਸਟ ਦੇ ਲਿਹਾਜ਼ ਦੇ ਨਾਲ ਬਿਲਕੁਲ ਕੁਛ ਨਹੀਂ ਹੈ।
ਅੱਛਾ ਅੱਛਾ ਸਰ, ਲੱਗਦਾ ਪਹਿਲਾਂ ਟੈਰਿਫ ਦੀ ਮਾਰ, ਤਾਂ ਹੁਣ ਅ, ਫਿਰ ਕਰੋਨਾ ਦੀ ਵੀ ਮਾਰ ਰਹੀ ਹੈ, ਤਾਂ ਹੁਣ ਕਿਤੇ ਨਾ ਕਿਤੇ ਹੜ੍ਹਾਂ ਕਾਰਨ।
ਜੰਗ ਤੋਂ ਬਾਅਦ ਇੱਕ ਵਾਰੀ ਆਹ ਹੜ੍ਹਾਂ ਨੇ ਜਿਹੜੇ ਬੁਰੇ ਹਾਲ ਇੰਡਸਟਰੀ ਦੇ ਕਰ
ਹੜ੍ਹਾਂ ਦੇ ਕਾਰਨ ਦੇਖੋ ਬਹੁਤ ਜ਼ਬਰਦਸਤ ਫਰਕ ਹੈ। ਬਾਕੀ ਟੈਰਿਫ ਦੇ ਨਾਲ ਤਾਂ ਐਕਸਪੋਰਟ ਨੂੰ ਅਗਰ ਦੇਖੀਏ ਤਾਂ ਸਮਝ ਲਓ all over India garment sector ਸਭ ਤੋਂ ਜ਼ਿਆਦਾ ਇਫੈਕਟਡ ਹੋਇਆ। ਦੂਜੇ ਨੰਬਰ 'ਤੇ ਆਪਾਂ ਕਹਿ ਰਹੇ ਹਾਂ ਸ਼ੂਜ਼ ਵਾਲਾ ਆਇਆ ਜਾਂ ਫਾਰਮਾਸਿਊਟੀਕਲ ਤਾਂ ਚਲੋ ਅਜੇ ਰਿਲੀਫ ਹੈ ਕਿਉਂਕਿ ਉਹਨਾਂ 'ਤੇ ਟੈਰਿਫ ਨਹੀਂ ਕੋਈ ਲੱਗਿਆ, ਪਰ ਗਾਰਮੈਂਟ ਸੈਕਟਰ ਤਾਂ ਬਹੁਤ ਜ਼ਿਆਦਾ ਤਰਸਤ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੋਈ ਸੁਧਾਰ ਦੀ ਉਮੀਦ ਨਹੀਂ ਹੈ, ਕਿਉਂਕਿ ਸਾਡਾ ਸ਼ੇਅਰ ਜਿਹੜਾ ਐਕਸਪੋਰਟ ਦੇ ਨਾਲ ਸੰਬੰਧਿਤ ਹੈ ਉਹ ਸਾਰੇ ਦਾ ਸਾਰਾ ਜਾਂ ਤਾਂ ਬੰਗਲਾਦੇਸ਼ 'ਚ ਖਾ ਜਾਏਗਾ ਜਾਂ ਪਾਕਿਸਤਾਨ ਕਹਿ ਲਓ ਤੁਸੀਂ, ਜਾਂ ਜਿਹੜੇ ਹੋਰ ਇੱਕ ਦੋ ਟਰਕੀ ਵਗੈਰਾ ਕੰਟਰੀਜ਼ ਹੈਗੇ ਆ।
ਅਸਰ ਲ- ਲੱਗਦਾ ਕਿ ਜਿਸ ਤਰ੍ਹਾਂ ਜਿਹੜਾ ਕਾਰੋਬਾਰ ਤੇ ਅਸਰ ਪੈ ਰਿਹਾ ਵਾ, ਜਿਹੜੀ ਲੇਬਰ ਆ ਉਹ ਵੀ ਵੱਡੀ ਮਾਤਰਾ ਦੇ ਵਿੱਚ ਪ੍ਰਭਾਵਿਤ ਹੋ ਗਈ।
ਬਿਲਕੁਲ ਲੇਬਰ ਪੂਰੀ ਤਰ੍ਹਾਂ ਪ੍ਰਭਾਵਿਤ ਹੈ। ਦੇਖੋ ਲੇਬਰ ਦਾ ਜਿੱਥੋਂ ਤੱਕ ਮਤਲਬ ਹੈ, ਯੂਪੀ ਜਾਂ ਬਿਹਾਰ ਜਾਂ ਐਮਪੀ ਦੇ ਵਿੱਚ ਕਾਫੀ ਇੰਡਸਟਰੀ ਲੱਗ ਰਹੀ ਹੈ ਔਰ ਜਿਹੜੀਆਂ ਉਹਨਾਂ ਦੀ ਗੌਰਮੈਂਟ ਹੈ ਉਹ ਸਾਰੀ ਦੀ ਸਾਰੀ ਇੰਡਸਟਰੀ ਫਰੈਂਡਲੀ ਹੈ। ਉਸ ਵਜ੍ਹਾ ਕਰਕੇ ਜਦ ਅੱਜ ਬਿਹਾਰੀ ਹੈ ਕੋਈ ਜਾਂ ਦੂਸਰੀ ਸਟੇਟ ਵਾਲਾ ਹੈ, ਜਦ ਉਹਨੂੰ ਆਪਣੇ ਸਟੇਟ 'ਚ ਕੰਮ ਮਿਲਿਆ ਤਾਂ ਉਹ ਦੂਜੀ ਸਟੇਟ ਦੇ ਵਿੱਚ ਕਿਉਂ ਜਾਏਗਾ? ਇੱਕ ਕਾਮਨ ਚੀਜ਼ ਆਪਾਂ ਅਗਰ ਸਮਝ ਕੇ ਚੱਲੀਏ ਤਾਂ ਉਹਨੂੰ ਕੀ ਲੋੜ ਹੈ ਜਾਣ ਦੀ? ਇਸ ਕਰਕੇ ਪੰਜਾਬੀ ਤਾਂ ਇੱਥੇ ਪਹਿਲਾਂ ਵੀ ਅਗਰ ਆਪਾਂ ਗਾਰਮੈਂਟ ਦੇ ਦੀ ਜਿੱਥੋਂ ਤੱਕ ਸੰਬੰਧਿਤ ਹੈ, ਇੱਥੇ ਪਹਿਲਾਂ ਵੀ ਨਹੀਂ ਲੇਬਰ ਦੇ ਤੌਰ 'ਤੇ ਕੋਈ ਜ਼ਿਆਦਾ ਉਹਨਾਂ ਦੀ ਇਨਵੋਲਵਮੈਂਟ ਸੀ। ਤੇ ਜੇ ਬਾਹਰਲੇ ਵੀ ਨਹੀਂ ਆਉਗੇ ਤਾਂ ਉਹਦਾ ਤਾਂ ਹੁਣੇ ਹੀ ਤੰਗੀ ਮਹਿਸੂਸ ਹੋ ਰਹੀ ਹੈ। ਫੈਕਟਰੀਆਂ ਦੀ ਪ੍ਰੋਡਕਸ਼ਨ ਇਸੇ ਵਜ੍ਹਾ ਕਰਕੇ ਡਾਊਨ ਹੈ, ਜਿਹੜੀ ਕਿ ਪੀਕ 'ਤੇ ਹੋਣੀ ਚਾਹੀਦੀ ਹੈ, ਕਿ ਲੇਬਰ ਹੈ ਨਹੀਂ।
ਅਸਰ ਲੱਗਦਾ ਕਿ ਆਉਣ ਵਾਲੇ ਕਈ ਸਾਲ ਜਿਹੜੇ ਇਹਨਾਂ ਨੂੰ ਭਰਪਾਈ ਦੇ ਵਿੱਚ।
ਫਲੱਡ ਦੇ ਨਾਲ ਤਾਂ ਜੀ ਦੇਖੋ, ਹਾਲਾਂਕਿ ਸਟੇਟ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਜਾਂ ਇਵਨ ਲੋਕਲ ਐਡਮਿਨਿਸਟ੍ਰੇਸ਼ਨ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡ ਰਹੀ ਔਰ ਬਾਹਰੋਂ ਬਹੁਤ ਜ਼ਬਰਦਸਤ ਏਡ ਆ ਰਹੀ ਹੈ। ਇਹ ਹਿਊਮੈਨਿਟੀ ਹੈ ਇੰਡੀਅਨ ਦੇ ਵਿੱਚ ਔਰ ਉਹ ਦਿਖਦੀ ਵੀ ਹੈ ਔਰ ਜ਼ਮੀਨੀ ਸੱਚਾਈ ਵੀ ਹੈ। ਅਸੀਂ ਖੁਦ ਕੱਲ੍ਹ ਦੀ ਮੈਂ ਤੁਹਾਨੂੰ ਲੇਟੈਸਟ ਗੱਲ ਦੱਸਦਾ, ਅਸੀਂ ਰਾਸ਼ਨ ਵੰਡਣ ਦੇ ਲਈ ਡੀਸੀ ਸਾਹਿਬ ਕੋਲ ਗਏ। ਉਹ ਕਹਿੰਦੇ ਜੀ ਪੰਜਾਬ ਦੇ ਵਿੱਚ, ਮਤਲਬ ਸਾ- ਮੇਰੀ ਨਿਗਾਹ ਦੇ ਵਿੱਚ ਲੁਧਿਆਣੇ ਦਾ ਜਿੱਥੋਂ ਤੱਕ ਤਅੱਲੁਕ ਹੈ, ਕਿਸੇ ਵੀ ਪਿੰਡ ਦੇ ਵਿੱਚ ਰਾਸ਼ਨ ਦੀ ਤਾਂ ਲੋੜ ਹੈ ਨਹੀਂ ਜੀ। ਹਾਂ, ਜਿਹੜੇ ਹੁਣ ਹੜ੍ਹ ਤੋਂ ਬਾਅਦ ਜਿਹੜੀਆਂ ਚੀਜ਼ਾਂ ਦਿੱਕਤ ਆ ਰਹੀ ਹੈ, ਹੜ੍ਹ ਦੇ ਬਾਅਦ ਕਿਸੇ ਦਾ ਮਕਾਨ ਢਹਿ ਗਿਆ, ਕਿਸੇ ਦਾ ਚੁੱਲ੍ਹਾ ਨਹੀਂ ਚੱਲ ਰਿਹਾ, ਉਹ ਹੜ੍ਹ ਤੋਂ ਬਾਅਦ ਸ- ਸਹੀ ਜ਼ਰੂਰਤ ਆ ਉਦੋਂ ਨਿਕਲੂਗੀ, ਜਾਂ ਕੋਈ ਬਿਮਾਰੀਆਂ ਦੀ ਜਿਹੜਾ ਡਰ ਹੁੰਦਾ ਹੈ, ਉਹ ਉਸ ਤੋਂ ਬਾਅਦ ਪਤਾ ਚੱਲੇਗਾ। ਫਿਲਹਾਲ ਜਿੱਥੋਂ ਤੱਕ ਰਾਸ਼ਨ ਦਾ ਮਤਲਬ ਹੈ, ਰਾਸ਼ਨ ਦੀ ਖਪਤ ਅ, ਦੀ ਕੋਈ ਜ਼ਿਆਦਾ ਤੰਗੀ ਬਿਲਕੁਲ ਨਹੀਂ ਹੈ ਹੜ੍ਹ ਪੀੜਤਾਂ ਨੂੰ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।